ਦੇਖੋ ਜੀ, ਮੈਂ ਖਾਸ ਤੌਰ ਤੇ ਮਾੜੇ ਅਨਸਰਾਂ ਨੂੰ ਜਿਹੜਾ ਵਾਰਨ ਕਰਨਾ ਚਾਹੂੰਗਾ।
ਤੁਸੀਂ ਦੇਖ ਰਹੇ ਹੋ Epunjab TV। ਇਸ ਵੇਲੇ ਮੌਜੂਦ ਹਾਂ ਪੁਲਿਸ ਸਟੇਸ਼ਨ ਫਤਿਹਗੜ੍ਹ ਚੂੜੀਆਂ ਵਿਖੇ, ਜਿੱਥੇ ਕਿ ਫਤਿਹਗੜ੍ਹ ਚੂੜੀਆਂ ਦੇ ਨਵੇਂ SHO Kirandeep Singh ਨਿਯੁਕਤ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਇਲੈਕਸ਼ਨ ਲੋਕ ਸਭਾ 2024 ਦੀ ਬਿਗਲ ਵੱਜ ਗਿਆ ਅਤੇ ਉਹ ਕਿਸ ਤਰ੍ਹਾਂ ਇਸ ਨੂੰ ਮੈਨੇਜ ਕਰਨਗੇ। ਇੱਥੇ ਹੋਰ ਵੀ ਕਈ ਤਰ੍ਹਾਂ ਦੀਆਂ ਚੁਣੌਤੀਆਂ ਨੇ, ਜਿਸ ਵਿੱਚ ਵੱਡੀ ਪੱਧਰ ਤੇ ਇੱਥੇ ਨਸ਼ੇ ਦਾ ਤਸਕਰਾਂ ਦਾ ਜਿਹੜਾ ਵਾ ਬੋਲਬਾਲਾ ਹੈ ਔਰ ਚੋਰੀਆਂ ਦੀਆਂ ਵਾਰਦਾਤਾਂ ਹੋ ਰਹੀਆਂ। ਕਾਫੀ ਕੰਡਿਆਂ ਦੇ ਤਾਜ ਵਰਗਾ ਜਿਹੜਾ ਵਾ ਇਹ ਅਹੁਦਾ ਉਹਨਾਂ ਨੂੰ ਮਿਲਿਆ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਨੂੰ ਕਿਸ ਤਰ੍ਹਾਂ ਹੈਂਡਲ ਟੈਕਲ ਕਰਨਗੇ ਅਤੇ ਇਲੈਕਸ਼ਨਾਂ ਵਿੱਚ ਕਿਸ ਤਰ੍ਹਾਂ ਦੀਆਂ ਉਹਨਾਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ।
ਦੇਖੋ ਜੀ, ਪੁਲਿਸ ਵਿਭਾਗ ਆਪਣਾ ਲੋਕਾਂ ਦੀ ਸੇਵਾ ਲਈ ਜਿਹੜਾ 24 ਘੰਟੇ ਵਚਨਬੱਧ ਆ ਜੀ ਆਪਾਂ। ਤੇ ਬਿਲਕੁਲ ਜਿਵੇਂ ਜਿਵੇਂ ਕਿ ਹੁਣ ਇਲੈਕਸ਼ਨਾਂ ਦਾ ਸ਼ੁਰੂ ਹੋ ਗਿਆ ਜੀ ਸਾਰਾ ਪ੍ਰੋਸੈਸ, ਚੋਣ ਜਾਬਤਾ ਲਾਗੂ ਹੋ ਚੁੱਕਾ ਆ। ਉਹਦੇ ਸੰਬੰਧੀ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਪਬਲਿਕ ਨੂੰ, ਕਿ ਆਪਾਂ ਇਸ ਇਲੈਕਸ਼ਨ ਨੂੰ, ਸਾਰੇ ਪ੍ਰੋਸੈਸ ਨੂੰ ਆਪਾਂ ਅਮਨ ਸ਼ਾਂਤੀ ਕਾਨੂੰਨ ਜਿਹੜਾ ਕਾਇਮ ਰੱਖ ਕੇ ਪੀਸਫੁਲ ਤਰੀਕੇ ਨਾਲ ਇਲੈਕਸ਼ਨਾਂ ਕਰਾਉਣ ਲਈ ਜਿਹੜਾ ਵਾ ਵਚਨਬੱਧ ਆ ਤੇ ਪੂਰਾ ਆਪਣੇ ਤਹਿ ਦਿਲੋਂ ਜਿਹੜਾ ਡੈਡੀਕੇਸ਼ਨ ਦੇ ਨਾਲ ਕੰਮ ਕਰਕੇ ਆਪਾਂ ਬਿਲਕੁਲ ਸੇਫ ਤੇ ਸਿਕਿਉਰ ਇਹ ਸਾਰਾ ਆਪਣਾ ਪੀਰੀਅਡ ਜਿਹੜਾ ਵਾ ਇਲੈਕਸ਼ਨ ਵਾਲਾ ਆਪਾਂ ਪ੍ਰੋਸੈਸ ਜਿਹੜਾ ਆਪਣਾ ਕੰਪਲੀਟ ਕਰਾਂਗੇ ਜੀ। ਤੇ ਬਾਕੀ ਜਿਹੜੀ ਨਸ਼ਿਆਂ ਦੀ ਗੱਲ ਆ, ਇਸ ਸੰਬੰਧੀ ਜਿਹੜਾ ਵਾ ਆਪਾਂ ਵੱਧ ਤੋਂ ਵੱਧ ਡਿਟੈਕਸ਼ਨ ਤੇ ਆਪਣਾ ਰਿਕਵਰੀਜ਼ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਆਪਾਂ ਜੋ ਵੀ ਮੇਰੇ ਕੋਲ ਇਨਫੋਰਮੇਸ਼ਨ ਆ ਰਹੀ ਆ, ਉੱਤੇ ਆਪਾਂ ਸੋਰਸਸ ਐਕਟੀਵੇਟ ਕਰਕੇ ਤੇ ਜਲਦੀ ਤੋਂ ਜਲਦੀ ਆਪਾਂ ਮਤਲਬ ਜਿਹੜੇ ਕੇਸਿਸ ਰਜਿਸਟਰ ਕਰਾਂਗੇ ਜੀ।
ਇਲੈਕਸ਼ਨ ਕਮਿਸ਼ਨ ਕਾਫੀ ਸਖਤ ਹੈ ਜੀ, ਉਹਨਾਂ ਨੇ ਹਥਿਆਰਾਂ ਨੂੰ ਵੀ ਲੈ ਕੇ ਕਾਫੀ ਡਾਇਰੈਕਸ਼ਨਾਂ ਦਿੱਤੀਆਂ ਵੀ ਜਿਹੜੇ ਲੋਕਾਂ ਕੋਲ ਲਾਇਸੈਂਸ ਧਾਰਕ ਲੋਕ ਨੇ, ਉਹ ਜਲਦੀ ਆਪਣੇ ਲਾਇਸੈਂਸ ਜਿਹੜੇ ਅਸਲਾ ਥਾਣੇ 'ਚ ਜਾਂ ਗਨ ਹਾਊਸ ਜਮ੍ਹਾਂ ਕਰਾਉਣ।
ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਮੈਂ ਸਾਰਿਆਂ ਨੂੰ ਅਪੀਲ ਕਰਨੀ ਚਾਹਾਂਗਾ ਕਿ ਜਲਦ ਤੋਂ ਜਲਦ ਜਿਹੜੇ ਆਪਣੇ ਵੈਪਨ ਨੇ ਥਾਣੇ ਜਾਂ ਗਨ ਹਾਊਸਾਂ ਦੇ ਵਿੱਚ ਜਮ੍ਹਾਂ ਕਰਾਉਣ।
ਸਰ, ਕੋਈ ਪੁਲਿਸ ਸਟੇਸ਼ਨ ਵੱਲੋਂ ਜਾਂ ਇਲੈਕਸ਼ਨ ਕਮਿਸ਼ਨ ਜਾਂ DC ਸਾਹਿਬ ਵੱਲੋਂ ਕੋਈ ਡੇਟ ਬਾਉਂਡ ਵੀ ਹੈ ਹਥਿਆਰਾਂ ਨੂੰ ਲੈ ਕੇ ਵੀ ਇੰਨੀ ਡੇਟ ਤੱਕ ਜਮ੍ਹਾਂ ਹੋਣ ਹਥਿਆਰ?
ਬਿਲਕੁਲ ਜੀ, ਹੁਣ ਹਦਾਇਤਾਂ ਇਹੀ ਨੇ, ਜਲਦ ਤੋਂ ਜਲਦ ਸਾਰੇ ਜਮ੍ਹਾਂ ਕਰਵਾ ਦੇਣ ਤੇ ਅਜੇ ਜਿਹੜਾ ਡੇਟ ਬਾਰੇ ਅਜੇ ਕਲੀਅਰ ਨਹੀਂ ਹੈਗਾ, ਤੇ ਮੇਰੀ ਇਹੀ ਰਿਕੁਐਸਟ ਹੈ ਕਿ ਜਲਦ ਤੋਂ ਜਲਦ ਸਾਰੇ ਆਪਣੇ ਵੈਪਨ ਜਮ੍ਹਾਂ ਕਰਾਉਣ ਜੀ।
ਜੇ ਡੇਟ ਤੋਂ ਬਾਅਦ ਜੇ ਕੋਈ ਨਹੀਂ ਜਮ੍ਹਾਂ ਕਰਾਉਂਦਾ ਤੇ ਇਹਦੇ ਲਈ ਕਿਹੜਾ ਕਾਨੂੰਨ ਧਾਰਾ ਚ ਉਹਦੀ ਕਾਰਵਾਈ ਹੋ ਸਕਦੀ?
ਉਹਨਾਂ ਦੇ ਖਿਲਾਫ ਜੀ 188 IPC ਦੇ ਤਹਿਤ ਜਿਹੜਾ ਵਾ ਕੇਸ ਰਜਿਸਟਰ ਕੀਤੇ ਜਾਣਗੇ, ਜੇ ਤੈਅਸ਼ੁਦਾ ਸਮੇਂ ਦੇ ਦਰਮਿਆਨ ਜਿਹੜੇ ਨਹੀਂ ਜਮ੍ਹਾਂ ਕਰਾਉਂਦੇ ਵੈਪਨ।
ਉਹਦਾ ਲਾਇਸੈਂਸ ਵੀ ਰੱਦ ਹੋ ਸਕਦਾ ਜੀ?
ਬਿਲਕੁਲ ਜੀ, ਬਿਲਕੁਲ, ਪਰਚਾ ਦਰਜ ਕਰਕੇ ਉਹਨਾਂ ਤੇ ਕੈਂਸਲੇਸ਼ਨ ਲਈ ਲਿਖ ਕੇ ਭੇਜਿਆ ਜਾਏਗਾ।
ਆਪਣਾ ਫਤਿਹਗੜ੍ਹ ਚੂੜੀਆਂ ਏਰੀਏ 'ਚ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਦੇਖੋ ਜੀ, ਮੈਂ ਖਾਸ ਤੌਰ ਤੇ ਮਾੜੇ ਅਨਸਰਾਂ ਨੂੰ ਜਿਹੜਾ ਵਾਰਨ ਕਰਨਾ ਚਾਹੂੰਗਾ ਕਿ ਜਿਹੜੇ ਵੀ ਕੋਈ ਗਲਤ ਕੰਮ ਕਰਦੇ ਨੇ, ਇਹਨਾਂ ਨੂੰ ਮੈਂ ਜਲਦ ਤੋਂ ਜਲਦ ਇਹਨਾਂ ਦੇ ਖਿਲਾਫ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕਰੂੰਗਾ। ਕੋਈ ਵੀ ਜਿਹੜੇ ਜਿਹੜੇ ਕੋਈ ਨਸ਼ਿਆਂ ਵਾਲੀ ਇਲੀਗਲ ਐਕਟੀਵਿਟੀ 'ਚ ਜਾਂ ਕਿਸੇ ਵੀ ਕਿਸਮ ਦੇ ਮਾੜੇ ਧੰਦੇ ਦੇ ਵਿੱਚ ਇਨਵੋਲਵ ਨੇ, ਉਹ ਇਹਨਾਂ ਕੰਮਾਂ ਤੋਂ, ਪੁੱਠੇ ਕੰਮਾਂ ਤੋਂ ਬਾਜ਼ ਆਉਣ, ਨਹੀਂ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਆਪਣਾ ਪਰਚਾ ਦਰਜ ਕਰਕੇ ਜੇਲ੍ਹ ਭੇਜਿਆ ਜਾਏਗਾ।